ਜੀ ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਤੇ ਭੈਣਾਂ ਨੂੰ, ਤੇ ਦੀਵਾਲੀ ਦੀਆਂ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਪ੍ਰਮਾਤਮਾ ਕਰੇ ਇਹ ਜੋ ਦੀਵਾਲੀ ਦਾ ਅਸਲੀ ਦੀਵਾ ਵਾ ਉਹ ਆਪਣੇ ਅੰਦਰ ਬਲ ਸਕੇ, ਜੋ ਆਪਣੇ ਛੇਵੇਂ ਪਾਤਸ਼ਾਹ ਨੇ ਬਵੰਜਾ ਰਾਜਿਆਂ ਨੂੰ ਮੁਗਲਾਂ ਦੇ ਰਾਜ ਵਿੱਚੋਂ ਛਡਾਇਆ ਤੇ ਉਹਨਾਂ ਦੀ ਆਜ਼ਾਦੀ ਲਈ ਆਪ ਮੂਹਰੇ ਖੜ੍ਹੇ, ਪਰਉਪਕਾਰ ਦਾ ਰੂਪ ਉਹਨਾਂ ਨੇ ਆਪਾਂ ਨੂੰ ਸਿਖਾਇਆ ਕਰਨਾ। ਤੇ ਫਿਰ ਉਹੋ ਹੀ ਆਪਣੇ ਉਸ ਵਕਤ ਦੇ ਜਿਹੜੇ ਲੋਕ ਸੀ ਉਹਨਾਂ ਨੇ ਘਰੇ ਇਸ ਖੁਸ਼ੀ 'ਚ ਦੀਵੇ ਬਾਲੇ ਗਏ ਕਿ ਇਹ ਦੀਵਾ ਜੋ ਪਰਉਪਕਾਰ ਦਾ ਦੀਵਾ ਇਹ ਸਾਡੇ ਘਰਾਂ ਦੇ ਵਿੱਚ ਸਦਾ ਜਗਦਾ ਰਹੇ। ਤੇ ਦੂਜੇ ਪਾਸੇ ਸ਼੍ਰੀ ਰਾਮਚੰਦਰ ਜੀ ਅਯੋਧਿਆ ਦੇ ਵਿੱਚ ਵਾਪਸੀ ਕਰ ਰਹੇ ਨੇ ਰਾਵਣ ਦੀ ਲੰਕਾ ਨੂੰ ਖਤਮ ਕਰਕੇ। ਉਸ ਵਕਤ ਰਾਵਣ ਇੱਕ ਬੁਰਾਈ ਦਾ ਪ੍ਰਤੀਕ ਮੰਨਿਆ ਗਿਆ ਤੇ ਉਸ ਨੂੰ ਖਤਮ ਕੀਤਾ, ਤੇ ਉਸ ਵਕਤ ਉਹੀ ਦੀਵਾ ਦੀਵਾ ਫੇਰ ਬਾਲਿਆ ਗਿਆ ਕਿ ਇਹ ਜਿਹੜਾ ਬੁਰਾਈ ਨੂੰ ਖਤਮ ਕਰਨ ਵਾਲਾ ਦੀਵਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਡੇ ਬੱਚਿਆਂ 'ਚ, ਸਾਡੇ ਕਿਸੇ ਵੀ ਪਰਿਵਾਰ ਦੇ ਵਿੱਚ, ਸਾਰੇ ਪਰਿਵਾਰ ਦੇ ਵਿੱਚ ਇਹ ਜਗਦਾ ਰਹੇ, ਤਾਂ ਕਿ ਅਸੀਂ ਆਪਣੇ ਹੀ ਨਿੱਜੀ ਜਿਹੜੇ ਸਾਡੇ ਉਲਝੇਵੇਂ ਆ ਉਹਨਾਂ 'ਚ ਫਸ ਕੇ ਇਹ ਜੋ ਐਡੀ ਬੜੀ ਦਾਤ, ਐਡੀ ਬੜੀ ਕਾਇਨਾਤ ਲਈ ਸਾਡੇ ਐਡੇ ਬੜੇ ਸਾਡੇ ਕਾਇਨਾਤ ਲਈ ਜਿਹੜੇ ਫਰਜ਼ ਆ ਉਹਨਾਂ ਤੋਂ ਪਿੱਛੇ ਨਾ ਹਟ ਜਾਈਏ। ਤੇ ਪਰਮਾਤਮਾ ਅੱਗੇ ਮੈਂ ਅਰਦਾਸ ਕਰਦਾ ਕਿ ਪਰਉਪਕਾਰੀ ਤੇ ਬੁਰਾਈ ਦੇ ਲਈ ਪਰਮਾਤਮਾ ਆਪਣੇ ਅੰਦਰ ਖੜ੍ਹਨ ਦੀ ਤਾਕਤ ਤੇ ਸਾਰੇ ਮੇਰੇ ਭਰਾਵਾਂ ਨੂੰ ਬਲ ਬਖਸ਼ੇ, ਤੇ ਜਿਹੜੇ ਆਪਣੇ ਫਰਜ਼ ਆ ਉਹ ਪੂਰੇ ਹੋਣ, ਤੇ ਉਹਨਾਂ ਫਰਜ਼ਾਂ ਨੂੰ ਨਿਭਾਉਂਦੇ ਹੋਏ ਆਪਾਂ ਖੁਸ਼ੀ-ਖੁਸ਼ੀ ਇਸ ਸੰਸਾਰ ਦੀ ਜਿਹੜੀ ਯਾਤਰਾ ਉਹ ਕੱਢੀਏ। ਤੇ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ। ਤੇ ਕੋਸ਼ਿਸ਼ ਕਰਿਓ ਮੇਰੇ ਭਰਾ, ਅਸਲੀ ਦੀਵਾ ਜੇ ਆਪਣੇ ਅੰਦਰ ਇਹ ਬਲੇ ਤਾਂ ਆਪਣਾ ਜਿਹੜਾ ਜੀਵਨ ਆ ਉਹ ਮੈਨੂੰ ਲੱਗਦਾ ਸੌਖਾ ਤੇ ਸੋਹਣਾ ਹੋ ਜਾਂਦਾ, ਕਿਉਂਕਿ ਆਪਣੇ ਜਿਹੜੇ ਇਸ ਟਾਈਮ ਆਪਾਂ ਆਪਦੀ ਹੀ ਜ਼ਿੰਦਗੀ ਦੇ ਵਿੱਚ ਫਸੇ ਹੋਏ ਆ, ਇਹਦਾ ਫਲ ਆ ਜਿਹੜਾ ਉਹ ਬਹੁਤ ਛੋਟਾ ਵਾ। ਜਿਹੜਾ ਪਰਉਪਕਾਰ ਤੇ ਬੁਰਾਈ ਦੇ ਲਈ ਕੋਈ ਖੜ੍ਹਨਾ, ਕਿਤੇ ਜਾ ਕੇ ਕਿਸੇ ਦੀ ਮਦਦ ਕਰਨੀ, ਉਹਦਾ ਫਲ ਬਹੁਤ ਵੱਡਾ। ਤੇ ਮੈਂ ਅਰਦਾਸ ਕਰਦਾ ਕਿ ਉਹ ਵੱਡਾ ਫਲ ਤੱਕ ਵੀ ਆਪਾਂ ਨੂੰ ਪਰਮਾਤਮਾ ਪਹੁੰਚਣ ਦੀ ਤਾਕਤ ਬਖਸ਼ੇ। ਤੇ ਸਾਰੇ ਭਰਾਵਾਂ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਤੇ ਬਹੁਤ ਬਹੁਤ ਮੁਬਾਰਕਾਂ, ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।